ਸਫਾਈਆਂ ਕਰਨ ਤੇ ਲਾ ਹੀ ਲਿਆ ਮੈਂਬਰ ਨੇ, ਕਾਹਨੂੰ ਬਦਲਦੇ ਨੇ ਪਿੰਡਾਂ ਦੇ ਲੋਕ।
ਲੈ ਇਹ ਤਾਂ ਕੰਮ ਕਰੀ ਜਾਂਦੀ ਐ। ਉਹ ਕਿਵੇਂ ਆ ਭਰਜਾਈ?
ਆਜੋ ਆਜੋ ਜੇਠ ਜੀ, ਚਾਹ ਤਾਂ ਪਾਈ ਆਉਂਦੇ, ਜੋੜੇ ਤਾਂ ਕੋਈ ਨਾ ਜੋੜਿਆਂ ਨੂੰ ਕੀ ਤੀ।
ਉਹ ਮਹਾਂ ਚੱਲ ਆਦਾ ਨੇ ਰੇਤਾ ਲੱਗਿਆ ਸੁੰਭਰ ਜਾਂਦੀਆਂ, ਫਿਰ ਗਾਲਾਂ ਦੇਂਗੀ।
ਉਹ ਕੁਛ ਨੀ, ਨਹੀਂ ਤੁਹਾਨੂੰ ਮੈਂ ਕਿੱਥੇ ਗਾਲਾਂ ਦੇਣੀ ਆ, ਕੁਛ ਨੀ ਹੁੰਦਾ।
ਆਹ ਦੇਖ, ਆਹ ਲੈ ਚੂੜੀਆਂ ਚੂੜੀਆਂ।
ਹਾਂ, ਇਹ ਕੀ ਲਿਆਏ? ਹਾਏ ਮੈਂ ਮਰ ਜਾ, ਜਾ ਉਰੇ ਬਹਿ ਕੇ ਗੱਲ ਕਰਦੀ ਆ।
ਐਹਾਂ ਤੂੰ ਕਾਹਨੂੰ ਮਰਦੀ ਆ ਫਿਰ, ਮੇਰਾ ਨਹੀਂ ਕੁਛ ਬਣਨਾ ਜੇ ਤੂੰ ਮਰ ਗਈ।
ਹਾਏ ਕਿੰਨੀਆਂ ਸੋਹਣੀਆਂ ਲੈ ਕੇ ਆਏ ਹੋ, ਸਾਰੀਆਂ ਹੀ ਚੱਕ ਲਿਆਏ।
ਐ ਫਿਰ ਰੱਖ ਲੈ ਜਿਹੜੀਆਂ ਪਸੰਦ ਨੇ। ਐ ਤਾਂ ਫਿਰ ਮੈਨੂੰ ਤੇਰੇ ਪਸੰਦ ਦਾ ਨਹੀਂ ਨਾ ਪਤਾ ਸੀ ਵੀ ਕਿਹੜੀਆਂ ਚੂੜੀਆਂ ਪਾਉਣੀਆਂ, ਕਿਹੋ ਜਿਹੀਆਂ ਪਾਉਣੀਆਂ।
ਮੈਨੂੰ ਸਾਰੀਆਂ ਹੀ ਪਸੰਦ ਨੇ, ਸਾਰੀਆਂ ਹੀ ਪਸੰਦ ਨੇ।
ਸਾਰੀ ਚੱਕ ਲਿਆਇਆ ਮੈਂ ਤਾਂ ਫਿਰ, ਪਾਈ ਚੱਲੀ।
ਦੇਖ ਲੈ, ਦੇਖ ਲੈ, ਜਿਹਦੇ ਨਾਲ ਮੈਂ ਵਿਆਹੀ ਆ ਉਹਨੇ ਇੱਕ ਦਿਨ ਨੀ ਕੁਛ ਲਿਆ ਕੇ ਦਿੱਤਾ ਹੈ। ਤੂੰ ਕਿੰਨਾ ਸੋਚਦਾ ਮੇਰੇ ਬਾਰੇ।
ਅੱਛਾ, ਕੁਛ ਨਹੀਂ ਲੈ ਕੇ ਦਿੱਤਾ ਹਾਲੇ ਤੱਕ।
ਮੈਨੂੰ ਕਿੱਥੇ ਲਿਆ ਕੇ ਦਿੱਤਾ, ਮੈਨੂੰ ਤਾਂ ਸਮਾਂ ਦੀ ਕੰਮ ਲਾ ਲਿਆ।
ਇਹ ਬਸ ਫਿਰ ਉਹੀ ਗੱਲ ਆ ਨਾ, ਜਨਾਨੀ ਵੀ ਨਹੀਂ ਸਾਹਮਣੇ ਆਉਂਦੀ।
ਉਹਦੀ ਤਾਂ ਮੈਂਬਰ ਪਣਾ ਹੀ ਨਹੀਂ ਲੋਟ ਆਉਂਦਾ ਹੈਗਾ ਉਹਦਾ ਤਾਂ। ਬਹੁਤ ਸੋਹਣੀਆਂ ਨੇਗੀਆਂ ਚੂੜੀਆਂ।
ਹਾਂ, ਐਂ ਕਰੀ ਬਾਰੀ ਬੱਟੇ ਪਾਈ ਚੱਲੀ ਹੁਣ, ਚੰਗਾ।
ਬਾਰੀ ਬੱਟੀ ਪਾਉਂਗੀ।
ਜਦੋਂ ਇਹ ਘਸ ਜੇ ਗਈਆਂ ਆਪਾਂ ਫਿਰ ਤੂੰ ਮੇਰੇ ਆਬਲਾ ਤਾਂ ਨਾਲ ਚੱਲੀ, ਆਪਾਂ ਉੱਥੋਂ ਲਿਆਵਾਂਗੇ ਕੋਈ ਤਗੜੀ ਜੀ ਚੀਜ਼।
ਹੂੰ ਹੂੰ। ਤੂੰ ਮੇਰੀ ਗੱਲ ਸੁਣਾ, ਇਹ ਤਾਂ ਚੂੜੀਆਂ ਹੈਗੀਆਂ ਨੇ ਕੱਚ ਦੀਆਂ, ਤੁਸੀਂ ਮੈਨੂੰ ਸੋਨੇ ਦੀਆਂ ਬਣਵਾ ਦਿਓ।
ਹਾਂ ਹਾਂ ਹਾਂ, ਫਿਰ ਉਹ ਆਪਾਂ ਬਣਾ ਲਿਆਵਾਂਗੇ, ਕਿੱਡੀ ਕੁ ਗੱਲ ਐ, ਤੈਨੂੰ ਕਹੀ ਤਾਂ ਜਾਨਾ ਹੁਣ।
ਫਿਰ ਜੇ ਮੈਂਬਰ ਨੇ ਪੁੱਛਿਆ ਵੀ ਕਿੱਥੋਂ ਆਈਆਂ ਨੇ?
ਉਹ ਤਾਂ ਫਿਰ ਤੈਨੂੰ ਆਪੇ ਹੱਲ ਕਰਨਾ ਪਊਗਾ, ਐਂ ਤਾਂ ਫਿਰ ਤੈਨੂੰ ਪਤਾ ਹੈ ਨਾ, ਐਂ ਤਾਂ ਫਿਰ ਕਿਵੇਂ ਪਾ ਲੇਂਗੀ ਫਿਰ।
ਚੱਲ ਐ ਤਾਂ ਮੇਰਾ ਜੇਠ ਬਹੁਤ ਚੰਗਾ, ਉਹੀ ਲੋਕ ਬਾਹਰੇ ਉਹੀ ਕਹੀ ਜਾਂਦੇ ਲੰਡਾ ਚੀੜਾ ਮਾੜਾ, ਲੰਡਾ ਚੀੜਾ ਮਾੜਾ, ਇੰਨਾ ਚੰਗਾ ਹੈ ਤੂੰ।
ਹੈਂ ਭਾਈ ਲੋਕ ਮਾੜੇ ਆ, ਲੋਕਾਂ ਦੀ ਸੋਚ ਮਾੜੀ ਐ।
ਉਹੀ ਤਾਂ ਗੱਲ ਹੈ, ਇੰਨਾ ਚੰਗਾ ਤੂੰ, ਇੰਨਾ ਸਿਆਣਾ।
ਹੈਂ ਤੇ ਕਿੱਧਰ ਗਿਆ ਉਹ?
ਉਹ ਤਾਂ ਕਿਸੇ ਦੀ ਲੜਾਈ ਹੋ ਗਈ ਬਾਹਰ, ਮਾਰ ਕੇ ਫੱਕਾ ਗੋਲੀਆਂ ਦੇ ਤੁਰ ਗਿਆ, ਹੋਰ ਉਹਨੇ ਕੀ ਕਰਨਾ।
ਅੱਛਾ, ਘਰੇ ਕੋਈ ਵੀ ਨਹੀਂ
ਹਾਂ, ਕੋਈ ਨਹੀਂ ਹੈਗਾ ਘਰੇ ਤਾਂ।
ਹੈ? ਤੇ ਖੋਰਾ ਜਨਾਨੀ ਛੱਡੀ ਬੈਠਾ ਕਰ ਲਈ।
ਹਾਂ, ਇੱਕ ਐ ਕਹਿੰਦਾ ਤੀ, ਕਹਿੰਦਾ ਮੈਨੂੰ ਆਸਟ੍ਰੇਲੀਆ ਚੋਂ ਫੋਨ ਆਇਆ ਵੀ ਮੈਂ ਉਹ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾਣਾ ਸਮਾਨ ਸਮੂਨ, ਸੇਵਾ ਕਰਨ ਜਾਣੀ ਆ ਉੱਥੇ।
ਵਧੀਆ ਗੱਲ ਆ ਫਿਰ।
ਹਾਂ, ਲਾਊਗਾ ਉਹ ਤਾਂ 4-5 ਦਿਨ।
ਅੱਛਾ ਫਿਰ ਤੂੰ
ਹਾਂ, ਮੈਂ ਉਰੇ ਤੁਹਾਡੇ ਕੋਲੇ।
ਅੱਛਾ ਪੇਕੇ ਜਾਂਦੀ ਨਹੀਂ?
ਹਾਂ, ਨਾ ਪੇਕੇ ਕਾਹਤੇ ਜਾਵਾਂ, ਕਹਿੰਦੇ ਟ੍ਰੇਨਾਂ ਬੰਦ ਨੇ, ਬੱਸਾਂ 'ਚ ਪਾਣੀ ਵੜੀ ਜਾਂਦਾ ਹੈ।
ਭਾਈ ਬਾਹਲਾ ਬੁਰਾ ਹਾਲ ਹੋ ਰਿਹਾ, ਪਾਣੀ ਵੱਧਦਾ ਤੁਰਿਆ ਜਾਂਦਾ, ਉੱਤੋਂ ਆਹ ਪੈ ਜਾਂਦੀ ਹੈ।
ਹੋਰ ਫਿਰ
ਇੱਕ ਤਾਂ ਹੜ੍ਹਾਂ ਨੇ ਪਾਣੀ ਆ ਗਿਆ ਜਿੱਥੇ, ਉਹ ਤਾਂ ਗੱਲ ਹੋਰ ਹੈ, ਆ ਹੜ੍ਹ ਮੀਂਹ ਪੈ ਜਾਂਦਾ ਰੋਜ਼ ਨਾ, ਇਹ ਤਾਂ ਬਾਹਲਾ ਬੁਰਾ ਹਾਲ ਆ, ਫਸਲ ਫੁਸਲ ਦੀ ਵੀ ਕੋਈ ਝਾਕ ਜੀ ਨਹੀਂ ਹੈਗੀ।
ਉਹੀ ਗੱਲ ਹੈ, ਫਿਰ ਮੈਂ ਤਾਂ ਹੁਣ ਤੁਹਾਡੇ ਕੋਲ ਹੀ ਰਹੂੰ। ਮੈਂ ਤਾਂ ਕਹਿ ਤੀ ਮੈਂਬਰ ਨੂੰ, ਮੈਂ ਭਾਈ ਕੱਲ ਨੂੰ ਕਹੇ ਮੇਰੇ ਭਾਈ ਕੋਲ ਰਹਿਣੀ ਹੈ।
ਹਾਂ,
ਕਹਿੰਦਾ ਮੈਂ ਨਹੀਂ ਕਹਿੰਦਾ, ਮੇਰਾ ਭਾਈ ਹੈ, ਫਿਰ ਕੀ ਹੋ ਗਿਆ, ਕਹਿੰਦਾ ਰਹਿ ਲਾ ਉਰੇ।
ਬੋਲੇ ਨਹੀਂ ਕੁਛ।
ਨਾ ਜਮੀ ਨਹੀਂ ਬੋਲਿਆ।
ਅੱਛਾ ਲੈ ਫਿਰ ਤਾਂ ਗੱਲ ਹੀ ਬਣ ਗਈ।
ਹਾਂ
ਇਹ ਕਿਵੇਂ ਜੇ ਆਏ ਜੇ ਬਦਲ ਗਿਆ ਰੰਗ, ਜੇ ਕਿਵੇਂ ਪਲਟਾ ਗਿਆ ਇਹ।
ਹਾਂ, ਪਤਾ ਨਹੀਂ ਕਿਵੇਂ ਉਲਟਾ ਗਿਆ। ਲੈ ਮੈਂ ਧਰਿਆ ਮਾਂ ਚੂੜੀਆਂ ਅੰਦਰ।
ਤੇ ਭਲਾ ਦੀ ਮੈਂ ਤੈਨੂੰ ਉਹਦੇ ਵੀ ਪੁੱਛਿਆ ਸੀਗਾ, ਤੂੰ ਮੈਨੂੰ ਦੱਸਿਆ ਨਹੀਂ ਵੀ ਵਿਚੋਲਾ ਕੌਣ ਆ ਤੁਹਾਡਾ।
ਹਾਂ ਹਾਂ, ਵਿਚੋਲਾ ਸਾਡਾ ਤਾਰੀ ਹੈ।
ਹੈਂ?
ਤਾਰੀ।
ਤਾਰੀ ਕਿਹੜਾ?
ਇਹਨਾਂ ਕੋਲ ਆਉਂਦਾ ਹੁੰਦਾ ਵੱਡਾ ਸਾਰਾ ਢਿੱਡ ਜਿਹੇ ਵਾਲਾ।
ਸੈਲਰ ਵਾਲਾ ਤਾਂ ਨਹੀਂ ਕਿਤੇ?
ਭਾਈ ਮੈਨੂੰ ਲੱਗਦਾ ਸੈਲਰੀ ਨੇ ਉਹਦੇ। ਹਾਂ।
ਹਾਂ ਉਹੀ ਹੈ ਮੇਰਾ ਸਾਲਕੜਾ ਹਿਸਾਬ ਤਾਂ ਮੈਂ ਉਹਦੀ ਲਾ ਲਿਆ ਸੀਗਾ ਜਦੋਂ ਪਤਾ ਲੱਗਿਆ ਸੀ ਮੈਨੂੰ।
ਹਾਂ, ਉਹੀ ਹੈ, ਉਹੀ ਹੈ, ਹਾਂ।
ਫਿਰ ਇਹਨੇ ਕਿਵੇਂ ਕੁਮੀ ਕੀ ਲੈਤਾ ਉਹ ਤੋਂ ਭਲਾਂ ਦੀ?
ਭਾਈ ਇਹਨੇ ਲੈਤਾ ਮੈਂਬਰ ਤੋਂ ਤਾਰੀ ਨੇ 50,000 ਰੁਪਈਆ।
ਅੱਛਾ, ਤੇ ਤੈਨੂੰ ਕੀ ਦਿੱਤਾ?
ਹਾਂ। ਮੈਨੂੰ ਤਾਂ ਕੀ ਦੇਣਾ ਹੈ? ਹਾਂ।
ਅੱਛਾ, ਵੀ ਊਂ ਬਸ ਘਰ ਵਸਾਇਆ ਆਪਦਾ, ਔਖੀ ਸੀ।
ਹਾਂ, ਵੀ ਮੈਨੂੰ ਤਾਂ ਕਹਿੰਦਾ ਵੀ ਤੂੰ ਘਰ ਵਸਾ ਲੈ ਚੱਲ।
ਊਂ ਤਾਂ ਨਹੀਂ ਕੋਈ ਗੱਲਬਾਤ ਹੈਗੀ?
ਹਾਂ। ਊਂ ਕਿਵੇਂ?
ਊਂ ਕਈ ਵਾਰ ਹੁੰਦੀ ਹੈਗੀ ਕੋਈ ਹੋਰ ਗੱਲ ਵਿਚਲੀ।
ਨਾ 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 ਨਾ, ਕੋਈ ਗੱਲਬਾਤ ਨਹੀਂ ਹੈਗੀ। ਮੈਨੂੰ ਤਾਂ ਹਜੇ ਪਹਿਲਾਂ ਐ ਤੀ ਵੀ ਮੈਂਬਰ ਨਾਲ ਜੀ ਨਹੀਂ ਲੱਗਣਾ, ਜਿੱਦਾਂ ਦਾ ਤੂੰ ਮਿਲਿਆ ਜੇਠਾ ਚੱਲ। ਬੋਲ ਬਰਾਲਾ ਰਹਿ, ਬੋਲ ਬਰਾਲਾ ਰਹਿੰਦਾ, ਮੇਰਾ ਜੀ ਲੱਗ ਜਾਂਦਾ ਘਰੇ।
ਮੈਂ ਤਾਂ ਜੀ ਤੇਰਾ ਪੂਰਾ ਲਵਾ ਕੇ ਰੱਖੂੰ। ਹੋਰ
ਔਰ ਹੁਣ ਨਹੀਂ ਮੇਰਾ ਜੀ ਕਰਦਾ ਚੰਡੀਗੜ੍ਹ ਜਾਣ ਨੂੰ।
ਕਰ ਲੈ ਕੰਮ ਕੁੰਮ ਜਾ।
ਹਾਂ, ਕੰਮ ਕਰਦੀ ਆ, ਬਸ ਆ ਧਰਦੀ ਆ ਮੈਂ। ਬਲਾਈ ਸੋਹਣੀਆਂ ਲਿਆਇਆ ਤਾਂ ਸੋਹਣੀ ਜੀ ਬਹੂ ਮਿਲੇ ਤੇ।
ਹਾਂ ਚੱਲ ਫਿਰ ਕੋਈ ਨਹੀਂ ਕੋਈ ਨਹੀਂ, ਤੇਰੇ ਨਾਲ ਤਾਂ ਭਈ ਸੋਹਣੀ ਕਿੱਥੋਂ ਮਿਲੂਗੀ ਹੁਣ। ਇਹ ਵੀ ਬਸ ਤੂੰ ਕਿਹੜਾ ਘਾਟਾਂਗੇ, ਆਪਾਂ ਨੂੰ ਤਾਂ ਰੋਟੀ ਟੁੱਕ ਚਾਹੀਦਾ, ਉਹ ਮਿਲੀ ਜਾਂਦਾ ਵਧੀਆ। ਹੋਰ ਦੱਸ ਇੱਥੇ ਕੀ ਚਾਹੀਦਾ ਹੈਗਾ? ਹੈ ਗੱਲਾਂ ਦੇਖ ਕਰਦੀ ਚੰਗੀ ਤਾਂ ਲੱਗਦੀ ਐ, ਫਿਰ ਆਇਆ ਯਾਰ ਦਿਲ ਡਰਦਾ ਘਬਰਾਉਂਦਾ ਹੈ ਚਿੱਤ ਵੀ ਗੇਮ ਨਾ ਪਾ ਦੇ। ਦੇਖੀ ਕਿਤੇ ਕੋਈ ਸਕੀਮ ਸਕੂਮ ਲਾ ਜੇ, ਇੱਥੇ ਸਾਰਾ ਕੁਛ ਲੁੱਟ ਪੁੱਟ ਕੇ ਲੈ ਗਈ ਨਾ, ਮੁੜ ਕੇ ਇੱਥੇ ਆਉਣੀ ਨਹੀਂ ਹੈਗਾ।
ਇਹ ਇੰਨੇ ਦਿਨ ਹੋ ਗਏ ਵਿਚਾਰੀ ਦਾ ਰਿਸ਼ਤਾ ਕਰਾਏ ਨੂੰ, ਕੀ ਕੁਛ ਬਣਦਾ ਹੈ।
ਮੈਂ ਤਾਰੀ, ਤੂੰ ਕਿੱਧਰ ਆ?
ਮੈਂ ਤਾਂ ਤੇਰੇ ਕੰਨੀ ਅਸੀਂ, ਤੂੰ ਬਾਹਰ ਜੜਾਈ ਜਾਂਦੀ ਆ।
ਮੈਂ ਤਾਂ ਮਾੜਾ ਜਿਹਾ ਇੱਧਰ ਗਵਾਂਢੀਆਂ ਦੇ ਜਾ ਕੇ ਆਉਂਦੀ, ਘਰੇ ਕੋਈ ਹੈ ਨਹੀਂ ਤੀ, ਜੀ ਲੱਗਦਾ ਨਹੀਂ ਤੀ।
ਅੱਛਾ, ਸੁੱਖ ਸਾਂ ਤਾਂ ਸਾਰੇ ਕਦਮ ਨਹੀਂ ਦੱਸੀ।
ਹਾਂ, ਸੁੱਖ ਸਾਂਦ।
ਜੀ ਲੱਗਿਆ ਤੇਰਾ?
ਹਾਂ, ਲੱਗ ਗਿਆ।
ਲੱਗਦਾ ਕੁਛ ਹੱਥ?
ਹਾਂ।
ਮੈਂ ਤੈਨੂੰ ਕਈ ਗੱਲਾਂ ਕੰਮ ਦੀਆਂ ਕਹਿਣ ਆਇਆ, ਧਿਆਨ ਨਾਲ ਸੁਣ।
ਹਾਂ,
ਕਿੱਧਰ ਗਿਆ ਆਪ, ਕਿੱਧਰ ਗਿਆ ਮੈਂਬਰ
ਉਹ ਤਾਂ ਮੈਂਬਰ ਤਾਂ ਉਦੋਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਗਿਆ।
ਤੇ ਲੰਡਾ?
ਲੰਡਾ ਤਾਂ ਆਪ ਇੱਧਰ ਨੂੰ ਵਗ ਗਿਆ, ਘਰੇ ਤਾਂ ਹੈ ਨਹੀਂ ਸੀ।
ਜਿਹੜਾ ਇਹਨਾਂ ਦਾ ਲੰਡਾ ਹੈ ਨਾ, ਉਹ ਬਹੁਤ ਜ਼ਿਆਦਾ ਹੁਸ਼ਿਆਰ ਹੈ।
ਹੂੰ। ਹੂੰ।
ਉਹ ਨਾ ਤੈਨੂੰ ਗੱਲ ਗੱਲ 'ਚ ਪੁੱਛੂਗਾ ਵੀ ਤੇਰੀ ਸੈਲਰ ਵਾਲੇ ਨਾਲ ਕੀ ਗੱਲਬਾਤ ਹੈ ਤਾਰੀ ਨਾਲ। ਉਹਦੇ ਕੋਲੇ ਕਿਸੇ ਇੱਕ ਗੱਲ ਦਾ ਭੇਤ ਨਾ ਦੇ।
ਹਾਂ, ਮੈਨੂੰ
ਇੱਕ ਉਹਨੂੰ ਇੰਨਾ ਵਡਿਆ ਕੇ ਰੱਖ, ਤੂੰ ਚੂੜੀਆਂ ਲਈ ਜਾਂਦਾ ਸੀ, ਤੈਨੂੰ ਪਤਾ ਉਹ ਤੇਰੇ ਤੇ ਭੇਜ ਗਿਆ, ਚੂੜੀਆਂ ਵੀ ਲਿਆ ਕੇ ਦੇ, ਸੂਟ ਵੀ ਲਿਆ ਕੇ ਦੇ, ਸੁਰਖੀ ਵੀ ਰਹੀ ਚੱਲੀ, ਤੂੰ ਜਵਾਬ ਨਾ ਦੇ।
ਹਾਂ। ਨਾ, ਐਂ ਤਾਂ ਅੱਜ ਐਂ ਕਹਿੰਦਾ ਤੀ, ਮੈਂ ਕਿਹਾ ਇਹ ਚੂੜੀਆਂ ਦਾ ਕੀ ਫਾਇਦਾ ਪਾਉਣ ਦਾ, ਵੀ ਜਾਂ ਤਾਂ ਤੂੰ ਮੈਨੂੰ ਸੋਨੇ ਦੀਆਂ ਕਰਾ ਦੇ। ਕਹਿੰਦਾ ਹਾਂ, ਆਪਾਂ ਕਰਾ ਲਿਆਵਾਂਗੇ, ਵਗ ਚੱਲੀ।
ਹਾਂ, ਉਹਨੂੰ ਜਿੰਨਾ ਵਡਿਆ ਕੇ ਰੱਖਣੀ, ਉਹਨੂੰ ਵੀ ਨਾਲ ਹੀ ਪਲੋਸ ਕੇ ਚੱਲਣਾ। ਆਪਾਂ ਇਕੱਲੇ ਆਪਾਂ ਮੈਂਬਰ ਨੂੰ ਨਹੀਂ ਲੁੱਟਣਾ, ਆਪਾਂ ਨਾਲ ਹੀ ਇਹਦਾ ਵੀ ਡੰਡ ਕਮੰਡ ਨਾਲ ਹੀ ਚੱਕਣਾ। ਇਹਦੇ ਕੋਲ ਵਾਹਵਾ ਪੈਸਾ ਹੈ, ਬਸ ਇਹਨੂੰ ਤੋਂ ਵਡਿਆ ਕੇ ਰੱਖ।
ਹਾਂ, ਮੈਨੂੰ ਪਤਾ ਪੈਸੇ ਤਾਂ ਇਹਦੇ ਕੋਲ ਹੈਗੇ ਨੇ।
ਜੇ ਕਿਸੇ ਲੋਟ ਕਰਦਾ ਨਾ, 2-4 ਲੱਖ ਰੁਪਈਆ ਆਪਦੇ ਨਾਂ ਕਰਾ ਲਾ ਤੇ ਆਪਾਂ ਕਰਾ ਲਾ, ਤੇ ਇਹਨੂੰ ਜਿੰਨਾ ਵਡਿਆ ਕੇ ਰੱਖਣਾ ਉਨੇ ਤੇਰੇ ਲਈ ਬਿਹਤਰ ਹੈ।
ਹਾਂ, ਕਰਾ ਦੂਗਾ, ਕਰਾ ਦੂ। ਉਹ ਤਾਂ ਸੈਂਟੀ ਹੋਇਆ ਪਿਆ ਮੇਰੇ ਤੇ, ਕਰਾ ਦੂਗਾ।
ਹਾਂ ਬਸ ਤੂੰ, ਮੈਂ ਇੱਕ ਤਾਂ ਇਹ ਮੈਂ ਪਤਾ ਲੈ ਲਾ ਵੀ ਤੂੰ ਕਿਵੇਂ ਆ, ਜੇ ਕੋਈ ਔਖੀ ਤਾਂ ਨਹੀਂ ਕੋਈ ਨਾ ਚਾਹੀ ਇਸਕੇ ਤਾਂ ਕੱਟਣੀ ਪੈਂਦੀ ਹੈ ਨਾ।
ਨਾ ਮੈਂ ਠੀਕ, ਨਾ ਮੈਂ ਠੀਕ ਹਾਂ।
ਠੀਕ ਹੈ, ਤੇ ਤੂੰ ਜਾਇਆ ਜਿਹੜੇ ਕੰਮ ਜਾਣਾ।
ਹਾਂ।
ਤੇ ਇੱਕ ਤਾਂ ਮੈਂ ਤੈਨੂੰ ਦੱਸਦਾ ਵੀ ਮੈਂ ਤੈਨੂੰ ਬਾਰ-ਬਾਰ ਕਹਿ ਕੇ ਜਾਣਾ, ਜੇ ਇਹਨੂੰ ਨਾ ਪਤਾ ਲੱਗ ਗਿਆ ਨਾ ਮਾੜਾ ਜਿਹਾ ਉਹਨੂੰ ਦੂਜੇ ਨੂੰ ਚਿੜੇ ਨੂੰ ਲੰਡੇ ਆਪਣੇ ਸਾਰੇ ਭੇਤ ਦਾ ਮੁੜ ਕੇ ਆਪਣੀ ਸਾਰੀ ਖੇਡ ਵਿਗੜ ਜੂ।
ਹੂੰ। ਨਹੀਂ ਲੱਗਦਾ। ਮਹਾ ਨਹੀਂ ਲੱਗਦਾ, ਆ ਜਾ ਤੂੰ ਚਾਹ ਪਾਣੀ ਪੀ।
ਨਾਲੇ ਦੋਨਾਂ ਨੂੰ ਫਿਰ ਚਾਹ ਤਾਂ ਬਸ ਨਾ, ਤੇ ਮੈਂ ਤੈਨੂੰ ਬਸ ਇੰਨਾ ਹੀ ਸੁਨੇਹਾ ਦੇਣ ਆਇਆ ਸੀਗਾ। ਤੂੰ ਜਾਣਾ ਕੰਮ ਜਾ ਜਿਹੜਾ ਜਾ, ਤੇ ਮੈਂ ਵੀ ਜਾਣਾ ਆਪਦੇ ਸੈਲਰ 'ਚ।
ਹਾਂ
ਬਸ ਇਹ ਕੰਮ ਰੱਖੀ, ਮੈਂ ਤੈਨੂੰ ਬਾਰ-ਬਾਰ ਰਿਕਵੈਸਟ ਕਰਦਾ ਵੀ ਕਿਤੇ ਇੰਨੀ ਕਿਤੋਂ ਬੜਿਆ ਕਿਤੇ ਮੂੰਹ ਚੋਂ ਕਢਾ ਦੇ।
ਹਾਂ, ਜਮੀ ਨਹੀਂ ਮਹਾ ਤੂੰ ਜਮੀ ਨਹੀਂ, ਨਹੀਂ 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 ਨਹੀਂ, ਜਮੀ ਨਹੀਂ ਦੱਸਦੀ।
ਮੈਨੂੰ ਪਤਾ ਤੂੰ ਤੇਰੇ ਗੱਲ ਘੱਟ ਪਚਦੀ ਆ, ਤੂੰ ਕਿਤੇ ਉਹ ਕਰਦੇ। ਠੀਕ ਆਹੋ, ਚੱਲ ਠੀਕ ਆ, ਮੈਂ ਚੱਲਦਾ, ਮੈਂ ਫੇਰ ਆਊਂ।
ਚੱਲ ਠੀਕ ਹੈ, ਚੰਗਾ।
ਚੰਗਾ, ਜਾਇਆ ਕੰਮ ਧੰਦੇ ਜਿਹੜੇ ਜਾਣਾ ਤੂੰ ਆਪਦੇ। ਤੇ ਕਹਿੰਦੀ ਤਾਂ ਹੈਗੀ ਆ, ਮੈਂ ਦੱਸਦੀ ਨਹੀਂ, ਜੇ ਗੱਲ ਪਚਾ ਲਈ ਚੰਗੀ ਗੱਲ ਹੈ, ਗੱਲ ਇਹਦੇ ਪਚਣੀ ਨਹੀਂ ਮੈਨੂੰ ਲੱਗਦੀ। ਕਿਤੇ ਊਣਾ ਭਾਂਡਾ ਫੋੜ ਦੇ, ਮੈਂ ਤਾਂ ਬਾਹਲੀ ਉਹਦੇ ਨਾਲ ਲਿਆ ਇਹਨੂੰ ਕਿਸੇ ਲੋਟ ਠੱਗ ਲਾ, ਇਹਨੂੰ ਰਗੜ ਦੇ, ਮੈਂਬਰ ਨੂੰ ਰਗੜ ਦੇ, ਨਾਲੇ ਲੰਡੇ ਨੂੰ ਰਗੜ ਦੇ, ਦੋਨਾਂ ਨੂੰ ਰਗੜ ਕੇ ਭਾਵੇਂ ਭੱਜ ਚੱਲ ਸੰਗਰੂਰ ਨਹੀਂ ਲੈ ਕੇ ਇਹਦਾ ਨਾ ਕੀ ਆ, ਅੱਧੋ ਅੱਧ ਆਪਣਾ। ਇਹ ਕੀ ਕਰ ਲੈਣਗੇ ਮੁੜ ਕੇ? ਤਾਂ ਦੋ ਬੰਦੇ ਇਕੱਠੇ ਕਰਨਗੇ। ਮੈਂ ਕਿਹਾ ਤੂੰ 3 ਮਹੀਨੇ ਤਾਂ ਬਸ ਗਈ ਮੇਰੇ ਕੀ ਸਾਰੇ ਵਿਚੋਲੇ ਦੇ ਕੀ ਸਾਰੇ ਰੱਖਣ ਦੀ ਤਾਂ ਆਪਦੀ ਕਰਤੂਤ ਨਹੀਂ ਕੋਈ। ਉਹਨੇ ਚੂੜੀਆਂ ਲਿਆ ਕਹਿੰਦੇ, ਕੁਛ ਲਿਆ ਕਹਿੰਦੇ, ਐਂ ਕਿਹੜਾ ਨਹੀਂ ਰੱਖ ਦਿੰਦੇ ਵੀ ਉਹਨੂੰ ਤਾਂ ਤੰਗ ਕਰਦੇ ਸੀ ਇਹ। ਮੈਂ ਤਾਂ ਨਿਕਲ ਜੋ, ਮੈਨੂੰ ਕੌਣ ਪੁੱਛਦਾ ਇੱਥੇ? ਤੂੰ ਕਿਹੜਾ ਇਹਨੂੰ ਕਰਨ ਦੇ ਆਪਦਾ ਇਕੱਠਾ ਲੈ ਕੇ, ਇਹ ਤੇ ਵੀ ਨਿਗਾਹ ਰੱਖੀ ਵੀ ਹਿੱਸਾ ਭਾਵੇਂ ਕਿਤੇ ਕੱਲੀ ਲੈ ਕੇ ਵੀ ਨਾ ਭੱਜ, ਕੁਛ ਨਾ ਕੁਛ ਲਈ ਚੱਲੀਏ ਭਾਈ ਭੋਰੀਏ ਨਾਲ ਦੀ ਨਾਲ ਹਨਾ। ਇਹਨੂੰ ਕਹੀਏ ਪਵਾ ਵੀ 50,000 ਰੁਪਏ ਕਿਸੇ ਬਹਾਨੇ ਤੇ ਛੇਕੜ ਨੂੰ ਐਂ ਪਵਾ ਲਾ ਵੀ ਮੇਰੀ ਮਾਂ ਢਿੱਲੀ ਆ, ਮੇਰਾ ਪਿਓ ਢਿੱਲਾ, ਮੈਨੂੰ ਲੋੜ ਆ, ਐਂ ਤਾਂ ਪਾਈ ਦੇਣਗੇ 50,000 ਰੁਪਏ ਸੱਟ ਨਾਲ ਪਤਾ ਲੱਗ ਜੂ। ਕਹਿੰਦੇ ਜਿੱਦੇ ਹੁਣ ਆਇਆ ਉਹਦੇ ਨੂੰ ਐਂ ਕਹਿ ਕੇ ਜਾਊਂ, ਤੂੰ ਐਂ ਕਰ ਮਨਪ੍ਰੀਤ, ਕੈਲੇ ਨੂੰ ਕਹਿ ਵੀ ਮੈਨੂੰ ਐਂ ਕਰਕੇ 50,000 ਰੁਪਇਆ ਪਾ, ਵੀ ਮੇਰੀ ਤਾਂ ਮਾਂ ਢਿੱਲੀ ਆ, ਮੈਨੂੰ ਤਾਂ ਲੋੜ ਹੈ, ਨਾਲੇ ਪਤਾ ਲੱਗ ਜੂ ਤੇ ਭੇਜਦਾ ਕਿ ਨਾ ਭੇਜਦਾ ਹਨਾ। ਐਂ ਸਕੀਮ ਚਲਾ, ਹੌਲੀ ਹੌਲੀ ਸਕੀਮ ਚਲਾਉਂਦਾ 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 ਹੇਠਾਂ ਵਾਲੀ ਪੌੜੀ ਤੋਂ ਤਾਹਾਂ ਨੂੰ ਚੜ੍ਹ ਤਰੀ ਸਿਆਂ, ਫੇਰ ਕੁਛ ਬਣੂ। ਐਂ ਹੀ ਰੁਕਾਂਗੇ ਤੈਨੂੰ, ਐਂ ਹੀ ਲੋਟ ਆਉਣਗੇ। ਚੰਗਾ ਫਿਰ।
ਲੈ ਉਹ ਤਾਂ ਯਾਰ ਪਈਆਂ ਕੀ ਕਹਿਲਾ ਹੈ ਨਹੀਂ ਘਰੇ ਹੈ। ਮੈਂ ਕਹਿਣਾ ਮੈਂ ਵੀ ਇੱਥੇ ਪੈ ਜਾਣਾ 2 ਮਿੰਟ, ਗਰਮੀ ਆ, ਦਮ ਦਮ ਲੈਣਾ, ਫਿਰ ਲਾਈਟ ਲੂਟ ਨਾ ਭੱਜ ਜੇ ਕਿਤੇ। ਇਹ ਕਿਹੜਾ ਭਰੋਸਾ ਲਾਈਟ ਲੂਟ ਦਾ, ਕਿਹੜੇ ਵੇਲੇ ਛੂਹ ਮੰਤਰ ਹੋ ਜੇ ਹੈ। ਆਪਾਂ ਇੱਥੇ ਜੇ ਪੈ ਜਾਣੇ ਆ, ਇਤਨੇ ਉੱਠ ਅੱਠ ਕੇ ਆਪੀ ਫਿਰ ਬੁਲਾ ਲੂਗੀ ਹੈ। ਕਾਹਨੂੰ ਉਠਾਉਣਾ ਵਿਚਾਰੀ ਨੂੰ ਰਾਤ ਨੂੰ, ਫਿਰ ਤੈਨੂੰ ਪਤਾ ਜਾਗਦੇ ਹੋਣਗੇ।
ਲੈ ਕੰਜਰ ਦੇ ਲੋਕ ਵੀ ਬਿੜਕਾਂ ਲੈਂਦੇ ਫਿਰਦੇ ਐ, ਉਹੀ ਗੱਲ ਐ, ਕਹਿੰਦੇ ਦੇ ਆਏ ਆ ਫਲਾਨਾ ਧਮਕਾ, ਉਹ ਕੰਜਰ ਦੇ ਸੋਡੇ ਕੇ ਭੁੰਡੀਆਂ ਲੜਦੀਆਂ ਜੇ ਕੈਲਾ ਵਿਆਹ ਗਿਆ। ਉਹ ਕੈਲਿਆ ਮੈਂਬਰ ਕਾਹਦੇ ਬਣ ਗਏ? ਕੰਜਰ ਦੀਆਂ ਲੜਾਈਆਂ ਵੀ ਅਜੀਬ ਅਜੀਬ ਜਿਹੀਆਂ ਲੱਗਦੀਆਂ, ਕੋਈ ਪਾਥੀਆਂ ਪਿੱਛੇ ਲੜ ਪਿਆ, ਕੋਈ ਥਾਂ ਪਿੱਛੇ ਲੜ ਪਿਆ। ਇਹ ਲੜਾਈਆਂ ਤਾਂ ਮੈਨੂੰ ਲੱਗਦਾ ਜਿਉਂਦੇ ਜੀ ਮੁੱਕਣੀਆਂ ਨਹੀਂ ਆ। ਉਹ ਇੱਥੇ ਹੀ ਥਾਂ ਰਹਿ ਜਾਣਗੇ, ਇੱਥੇ ਹੀ ਸਾਰਾ ਕੁਝ ਰਹਿ ਜੂਗਾ, ਐ ਨਹੀਂ ਵੀ ਮੋਹ ਪਿਆਰ ਰੱਖ ਲਈਏ। ਓਏ ਉਹੀ ਗੱਲ ਐ, ਕੈਲਿਆ ਮੈਂਬਰ ਬਣਨ ਦਾ ਆਪਾਂ ਨੂੰ ਵੀ ਮੌਕਾ ਦਿੱਤਾ ਹੈ, ਜੇ ਇਹਨਾਂ ਦੇ ਕੰਮ ਨਾ ਹੋਏ ਫਿਰ ਆਪਾਂ ਕੀ ਕਰਨਾ? ਜੇ ਆ ਕੇ ਆਪਾਂ ਤੋਂ ਕੀ ਲੈਣਾ ਸੀ ਇਹਨਾਂ ਨੇ? ਚੱਲ ਫਿਰ ਕਰਦੇ ਹਾਂ।
ਹੈਂ? ਲੈ ਮੈਂ ਆ ਕੀ ਦੇਖੀ ਨਾ, ਕੰਜਰ ਦਾ ਬਾਹਰ ਖੁੱਲਾ ਪਿਆ, ਦੁਨੀਆ ਜਾਈ ਜਾਂਦੀ ਐ, ਉਹ ਅੰਦਰ ਪਈ ਐ, ਇਹ ਬਾਹਰ ਪਿਆ। ਮੈਨੂੰ ਤਾਂ ਗੜਬੜ ਲੱਗਦੀ ਐ। ਕਹਿ ਲਿਆ ਕੰਜਰ ਦੇ ਲੋਕ ਵੀ ਤਾਨੇ ਮਾਰਨਗੇ। ਇਹਨੂੰ ਉਠਾ ਕੇ ਪੁੱਛਣ ਦੇ ਕੀ ਕਰਦਾ ਹੈ। ਹੈਲੋ, ਓਏ ਲੰਡਿਆ, ਓਏ ਕੰਜਰ ਦੇ ਆਏ ਪਏ ਲੱਤਾਂ ਚੌੜੀਆਂ ਕਰੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਦੁਨੀਆ ਟੱਪੀ ਜਾਂਦੀ ਐ।
ਓਏ ਸੱਜਰ, ਮਸਾਂ ਕੋਈ ਸੁਪਨਾ ਆਇਆ ਸੀ, ਬਰਿਆਂ ਬਾਅਦ ਸੱਜਰੇ ਨੇ ਅੱਖ ਖਲਾਤੀ।
ਕਾਹਦੇ ਤੈਨੂੰ ਸੁਪਨੇ ਆਉਂਦੇ
ਆ ਗਏ।
ਨਾ? ਸੁਪਨੇ ਕਾਹਦੇ ਆਈ ਨੇ ਤੈਨੂੰ? ਸੰਗ ਸ਼ਰਮ ਨਹੀਂ ਆਉਂਦੀ? ਅੰਦਰ ਉਹ ਪਈ ਐ, ਬਾਹਰ ਖੁੱਲਾ ਪਿਆ।
ਉਹ ਤਾਂ ਮੈਨੂੰ ਵੀ ਦਿੰਦੀ ਐ, ਉਹ ਪਈ ਐ, ਫਿਰ ਪਈ ਰਹਿਣ ਦੇ, ਤੈਂ ਦੱਸ ਕੀ ਲੈਣਾ ਯਾਰ?
ਓਏ ਲੈਣਾ ਕਿਉਂ ਨਹੀਂ ਗਾ ਮੈਂ? ਸਾਰਾ ਕੁਝ ਹੀ ਲੈਣਾ, ਮੇਰੇ ਘਰ ਵਾਲੀ ਐ ਉਹ।
ਫਿਰ ਮੈਂ ਕੀ ਕਹਿਣਾ?
ਕੀ ਹੋ ਗਿਆ ਮੈਂਬਰ ਸਾਹਿਬ?
ਓਏ ਮੈਂ ਕਹਿਣਾ ਇਹਨੂੰ ਉਧਰ ਪਾ ਦਾਂ ਦੀ, ਇੱਥੇ ਜ਼ਰੂਰੀ ਸੀ।
ਪਤਾ ਹੀ ਨਹੀਂ ਕੀ ਹੋ ਗਿਆ ਭਾਈ ਇਹਨੂੰ।
ਕਿਉਂ, ਉਰੇ ਇਹਦਾ ਘਰ ਨਹੀਂ ਹੈਗਾ? ਫਿਰ ਕੀ ਹੋ ਗਿਆ ਜੇ ਪੈ ਗਿਆ?
ਓਏ ਘਰ ਤਾਂ ਹੈਗਾ ਹੈ, ਜਦੋਂ ਮੈਂ ਨਹੀਂ ਹੈਗਾ ਘਰੇ, ਬਾਹਰ ਸਪੱਟ ਪਿਆ ਕੋਈ
ਲੈ ਮੈਂ ਤਾਂ ਉੱਥੇ ਪਈ ਆ, ਇਹ ਉਰੇ ਪਿਆ, ਬਾਹਰ ਵਾਲਿਆਂ ਨੂੰ ਦਿਖੂਗਾ ਨਹੀਂ?
ਓਏ ਤੈਨੂੰ ਪਤਾ ਨਹੀਂ ਅੱਜ ਕੱਲ੍ਹ ਰੌਲੇ ਚੱਲੀ ਜਾਂਦੇ ਆ ਬਾਹਲੇ, ਕੋਈ ਆ ਗਿਆ ਅਗਲਾ ਕੀ ਬੋਲੂ।
ਊਂ ਨਾ ਤੂੰ ਸਾਰਾ ਦਿਨ ਇਹਦੇ ਮਗਰ ਪਿਆ ਕਰ, ਇੰਨਾ ਚੰਗਾ ਹੈ।
ਉਹ ਮੈਂ ਤਾਂ ਰਾਖੀ ਰੱਖਦਾ ਸੀ ਸੌ, ਇੱਥੇ ਕੁੱਤਾ ਬਿੱਲਾ ਆ ਜਾਂਦਾਗਾ।
ਰਾਖੀ ਨੂੰ ਗਾ ਇੱਥੇ ਬਾਜਰੇ ਦੀ ਰਾਖੀ।
ਸੌਂਕਾ ਦੀ ਵਧੀਆ ਮੇਰੀ ਵੀ ਰਾਖੀ ਆ, ਮੈਂ ਉੱਥੇ ਪਈ ਤੀ, ਉਰੇ ਇਹ ਪਿਆ
ਹੋਰ ਹੁਣ
ਓਏ
ਜੇ ਕੋਈ ਆ ਜਾਂਦਾ ਇਹਦੇ ਨਾਲ ਗੱਲ ਕਰਕੇ ਮੁੜ ਜਾਂਦਾ।
ਘਰੇ ਜਨਾਨੀ ਕੱਲੀ ਨੂੰ ਛੱਡਣ ਦਾ ਅੱਜ ਕੱਲ ਟਾਈਮ ਹੀ ਨਹੀਂ ਯਾਰ। ਕਹਿ ਲਿਆ ਜਮਾਂ ਪੁੱਠਾਂ ਤੂੰ ਤਾਂ, ਸੌ ਤਾਂ ਬਹਿਬਤਾਂ ਹੁੰਦੀਆਂ ਨੇ।
ਤੂੰ ਕੱਲ ਵਿਆਹੀ ਐ, ਅੱਜ ਇਹਦੀ ਸਾਈਡ ਲਈ ਨਹੀਂ, ਕੀ ਗੱਲ ਐ?
ਭਾਈ ਕਰਦਾ ਵਧੀਆ ਮੇਰਾ।
ਓਏ ਮੈਂ ਤੇਰਾ ਘੱਟ ਕਰਦਾ?
ਤੂੰ ਘਰ ਵਾਲੇ ਥਾਵੇਂ ਕਰਦਾ ਏ, ਵੱਡੇ ਥਾਵੇਂ ਕਰਦਾ ਹੈ।
ਓਏ ਮੈਂ ਬਾਹਰਲੇ ਕੰਮ ਸਾਂਭਾਂ ਕਿ ਤੈਨੂੰ ਸਾਂਭਾਂ?
ਸਾਹਮਣੀ ਪਊਗੀ, ਲਿਆਤੀ ਐ ਜਦੋਂ।
ਓਏ ਸਾਹਮਣੀ ਤਾਂ ਪਊਗੀ, ਅਗਲਾ ਆਖੂ ਇੰਨੀਆਂ ਵੋਟਾਂ ਤੇ ਮੈਂਬਰ ਬਣਾਤਾ, ਜਦੋਂ ਸਾਡੇ ਕੰਮ ਹੀ ਨਾ ਆਏ।
ਇਹਨੂੰ ਕੌਣ ਸਾਂਭੂ ਫਿਰ? ਬਾਹਰ ਦੀ ਹੋ ਗਈ, ਘਰ ਦੀ ਨਹੀਂ ਹੋਈ। ਆਪਦਾ ਘਰ ਤਾਂ ਫਿਰ ਸਾਂਭਣਾ ਨਹੀਂ ਹੈਗਾ, ਬਾਹਰਲਾ ਕਿੱਥੋਂ ਸੰਭਾਲੇਗਾ ਤੂੰ?
ਓਏ ਸੰਭਾਲ ਕਿਉਂ ਨਹੀਂ ਸਕਦਾ ਸਾਰਾ ਤੂੰ ਜਾ।
ਚੱਲ ਤੂੰ ਹੀ ਨਾ ਲੜ ਹੁਣ, ਐਂ ਦੱਸ ਚਾਹ ਪਾਣੀ ਪੀਣਾ ਕੁਛ?
ਹੋਰ ਹੁਣ ਚਾਹ ਤਾਂ ਪੀਊਂਗੀ ਗਾ।
ਭਾਈ ਐਂ ਕਰ, ਪਹਿਲਾਂ ਇਹਨੂੰ ਬਰਫ ਵਾਲਾ ਪਾਣੀ ਠੰਡਾ ਜਿਹਾ ਲਿਆ ਦੇ।
ਚੱਲ ਮੈਂ ਲਿਆਉਣੀ ਆ। ਪੀਣਾ ਜੀ ਕੁਛ?
ਉਹ ਕਿਹੜੇ ਬਰਫ ਵਾਲੇ?
ਐ ਆਪਾਂ ਤਾਂ ਪੀ ਲਾਂਗੇ, ਕੋਈ ਨਹੀਂ, ਇੱਥੇ ਹੀ ਰਹਿਣੇ ਆ, ਆਪਾਂ ਨੇ ਕਿੱਥੇ ਜਾਣਾ।
ਮੈਨੂੰ ਤਾਂ
ਇਹਨੂੰ ਜ਼ਰੂਰੀ ਕੰਮ ਆ, ਇਹ ਨਹੀਂ ਖੜਦਾ ਘਰੇ ਮੇਰਾ ਸਾਲ ਕੜਾ।
ਲੋਕਾਂ ਨੇ ਲੈ ਲਿਆ ਕਾ ਕਰਦੇ ਸਾਡਾ ਲੜਾਈ ਕਾਹਦੀ? ਉਹ ਕੰਜਰੇ ਨੂੰ ਕੁੱਤੇ ਨੂੰ ਵੱਢ ਲਿਆ, ਚੱਕ ਕੇ ਦਾਵਾ ਕਰਤਾ।
ਕਿਹਨੇ ਓਏ? ਓਏ ਹੁਣ ਤਾਂ ਪੈਸੇ ਪੂਸੇ ਵੀ ਮਿਲਦੇ ਆ ਕੁੱਤੇ ਦੇ।
ਓਏ ਕੰਜਰ ਦਾ ਗੋਗਾ ਸੀਗਾ, ਕੁੱਤੇ ਨੇ ਵੱਢ ਲਿਆ, ਚੱਕ ਕੇ ਦਾਵਾ ਕਰਤਾ ਕੰਜਰ ਦੇ।
ਹਾਂ,
ਮੈਂ ਕਿਹਾ ਤੁਸੀਂ ਕਿਉਂ ਦਾਵਾ ਕਰਿਆ? ਹੁਣ ਮੈਂਬਰ ਨੂੰ ਕਹਿੰਦੇ ਥਾਣੇ ਜਾਣਾ ਪਊ ਤੈਨੂੰ।
ਉਹ ਫਿਰ ਰੁਪਈਏ ਭਾਲਦੇ ਆ।
ਉਹੀ ਤਾਂ ਗੱਲ ਹੈ, ਕੁੱਤੇ ਰੱਖ ਲੈਂਦੇ ਆ, ਫਿਰ ਬੰਨ੍ਹਦੇ ਨਹੀਂ, ਕਰਦੇ ਨਹੀਂ।
ਤੇ ਸਾਂਭ ਸੰਭਾਲ ਤਾਂ ਹੈ ਨਹੀਂ ਨਾ ਕਿਸੇ ਚੀਜ਼ ਦੀ, ਤੇਰੀ ਕਿੰਨੀ ਕੁ ਸਾਂਭ ਸੰਭਾਲ ਹੈਗੀ ਹੈ?
ਓਏ ਤੂੰ ਮੇਰੀ ਗੱਲ ਸੁਣ, ਉਧਰਲੇ ਪਾਸੇ ਪੈ ਜਾ ਕਰ ਉਧਰ।
ਉਹੀ ਅੱਖ ਖੋਲਤੀ। ਕਿੱਧਰਲੇ ਪਾਸੇ?
ਉਧਰ ਤੂੰ ਵਗ ਜਾ।
ਓਏ ਮੈਂ ਕਿ ਮਾਂ ਜਾਂ ਕੋਈ ਅਫਸਰ ਫੁੱਫਰ ਆ ਜਾਂਦਾ ਹੁੰਦਾ।
ਮੀਂਹ ਪਈ ਜਾਂਦਾ, ਸੱਤਾ ਜਿਉਣ ਲੱਗ ਗਈ ਐ ਯਾਰ। ਹੁਣ ਆ ਨਵਾਂ ਘਰ ਕਾਹਦੇ ਵਾਸਤੇ ਪਾਇਆ ਭਲਾ ਦੀ ਹੈ?
ਓਏ ਹਵੇਲੀ ਓਏ ਹੋਰ ਪਾਵਾਂਗੇ, ਹੁਣ ਕੋਈ ਆ ਜਾਣ ਦੇ।
ਹੁਣ ਪੁਰਾਣੇ ਚ ਪਵਾਂ ਮੈਂ? ਫੇਰ ਜਦੋਂ ਪਾਵਾਂਗੇ ਦੇਖੀ ਜਾਊਗਾ। ਹੁਣ ਮੀਂਹ ਦਾ ਟਿੱਪ ਟਿੱਪ ਪਈ ਜਾਂਦਾ, ਗੱਲਾਂ ਦੇ ਕਿਹੜੀਆਂ ਕਰਦਾ।
ਓਏ ਲੋਕ ਤਾਂ ਪਹਿਲੀ ਮੱਚੀ ਜਾਂਦੇ, ਕਹਿੰਦੇ ਕਿਹੜਾ ਮੈਂਬਰ ਬਣਾਊ, ਆਪਦੀ ਕੰਮ ਕਰੂਗਾ ਇਹ।
ਉਹਦਾ ਸਾਰਾ ਕੁਛ
ਹੈਂ
ਲੈ ਫੜੋ ਚਾਹ ਪੀ ਲਓ, ਊਈਂ ਨਾ ਲੜੀ ਜਾਓ,
ਕਰਨਾ ਪਊ।
ਓਏ ਲਿਆ
ਬਸ ਸਾਰਾ ਦਿਨ ਕਲੇਸ਼ ਘਰੇ।
ਉਹੀ ਪਤੰਦਰਾ ਗੁੱਸਾ ਲੋਕਾਂ ਦਾ ਹੁੰਦਾ ਹੈਗਾ, ਸੱਜਰਾ ਲੈ ਕੇ ਇੱਥੇ ਉਰਲ ਕਰ ਲੂਗਾ।
ਹਾਂ ਬਸ ਊਈਂ ਨਾ ਲੜਿਆ ਕਰੋ।
ਰੋਟੀ ਰੂਟੀ ਬਣਾ ਲਈ?
ਰੋਟੀ ਬਣਾ ਦਿੰਨੀ ਆ।
ਓਏ ਬਣਾ ਦੇ, ਗਰਮ ਗਰਮ ਖਾ ਲੈਣਾ।
ਖਾ ਕੇ ਨਹੀਂ ਆਇਆ?
ਓਏ ਕੌਣ ਖਵਾਉਂਦਾ ਰੋਟੀਆਂ, ਲੌਲਾਂ 'ਚ ਬਣਾਉਣ ਵਾਲੇ ਆ ਸੱਜਰੇ।
ਮੈਂ ਕਈ ਵਾਰ ਨਾਲੇ ਕਹਿੰਦੇ ਚੜਾਈ ਹੋ ਜਾਂਦੀ ਹੈ, ਫਿਰ ਕਹਿੰਦੇ ਪੁੱਛਦੇ ਪੂਛ ਪੂਛ ਵਾਲੀ ਕਰਦੇ ਆ ਲੋਕ।
ਓਏ ਪੂਛ ਪੂਛ ਤਾਂ ਆਪਦੇ ਗਾਉਂ ਨੂੰ ਕਰਦੇ ਐ ਨਾ, ਰੋਟੀ ਦਾ ਨਾ ਇਹਨਾਂ ਦੇ ਰੌਲੀ ਨਹੀਂ ਨਿਬੜਦੇ।
ਅੱਛਾ,
ਮੈਨੂੰ ਤਾਂ ਲੱਗਦਾ ਕਾਹਦਾ ਪੰਗਾ ਲੈ ਲਿਆ ਇਹ।
ਤੇਰੇ ਢਿੱਡ ਦਾ ਨਹੀਂ ਹੈਗਾ ਫਿਰ ਆਪਦੇ ਦਾ।
ਉਹੀ ਤਾਂ ਗੱਲ ਐ, ਕੰਜਰਦਿਆਂ ਨੇ ਚੱਕ ਦੇ ਕੇ ਵੋਟਾਂ ਪਵਾ ਕੇ ਜਿੱਤਿਆ ਤਾਂ ਹੁਣ।
ਚੱਲ ਐ ਕਰ, ਸੌ ਜਾਣ ਦੇ ਚੰਗਾ,
ਓਏ ਪੈ ਜਾ, ਤੂੰ ਤਾਂ ਪੈਣੀ ਐ, ਹੋਰ ਇੱਥੇ ਲੈ ਕਹਿ ਲਿਆ ਪੈ ਜੀਏ 2 ਮਿੰਟ।
ਤੇਰਾ ਹੜ ਫੜ।
ਮੈਂਬਰ ਸਾਹਿਬ, ਮੈਂ ਆਟਾ ਸਾਣਿਆ ਹੀ ਗੁੰਨ ਕੇ ਦੋ ਰੋਟੀਆਂ ਨਾਲੇ ਆਪਦੀਆਂ ਲਾ ਲਓ, ਨਾਲੇ ਇਹਨਾਂ ਦੀਆਂ, ਨਾਲੇ ਮੈਨੂੰ ਲਾ ਲਿਓ।
<laughs> ਬਸ ਆਹੀ ਕੱਚ ਸੀਗਾ ਮੈਂ।
ਨਾ ਕੱਚ ਨੂੰ ਕੀ ਦੀ, ਹੁਣ ਤੇਰੇ ਨਾਲ ਪਹਿਲਾਂ ਗੱਲ ਕਰੀ ਤੀ ਭਾਈ, ਮੈਥੋਂ ਇੰਨਾ ਕੰਮ ਨਹੀਂ ਹੁੰਦਾ।
ਓਏ ਮੈਂ ਬਾਹਰੋਂ ਹੀ ਸਾਂਭਾਂ ਕਿ ਤੇਰੀਆਂ ਰੋਟੀਆਂ ਪਕਾਵਾਂ?
ਹੈਂ ਭਰਜਾਈ, ਭਰਜਾਈ ਪਰੌਂਠੀ ਲਹਾ ਲਈ?
ਨਾ ਨਾ। ਹਾਂ ਹਾਂਜੀ ਲਾ ਦੂਗਾ, ਭੋਰਾ ਘਿਓ ਹੀ ਲਾਉਣਾ ਉੱਤੇ।
ਓਏ
ਹਾਂ, ਦੋ ਕੁ ਬਹੁਤ ਆ ਮੈਨੂੰ ਤਾਂ।
ਹਾਂ
ਹੁਣ ਮੈਨੂੰ ਆਹ ਵੀ ਕੰਮ ਕਰਨਾ ਪਊਗਾ।
ਹੋਰ ਚੱਲ ਲਾ ਜਾ ਕੇ ਤੂੰ।
ਚੰਡੀਗੜ੍ਹ ਦੀ ਤੂੰ ਹੀ ਨਹੀਂ ਲਿਆਤੀ।
ਓਏ ਚੰਡੀਗੜ੍ਹ ਦੇ ਨਜ਼ਾਰੇ ਨੇ ਪੱਟਿਆ ਹੁਣ ਕਹਿ
ਚੱਲ ਤੁਸੀਂ ਪੈ ਜਾਓ, ਕੋਈ
ਹਾਂਜੀ
ਲਿਆ
ਨਾ, ਲੜਿਆ ਨਾ ਕਰੋ।
ਹਾਂਜੀ, ਪੈਨਾ ਜੀ, ਪੈਨਾ ਪੈਨਾ ਜੀ, ਪੈਨਾ।
ਟਕਿਆ ਢੋਲ ਹੈ ਕੰਜਰ ਦਾ, ਲੋਕਾਂ ਨੂੰ ਕੀ ਪਤਾ ਵੀ ਕਹਿਲਾ ਰੋਟੀਆਂ ਵੀ ਥੱਪਦਾ ਹੈ।
ਤੁਸੀਂ ਵੀ ਆਰਾਮ ਕਰ ਲੋ, ਇਹ ਬਣਾਉਂਦਾ ਇਤਨੇ।
ਹਾਂਜੀ ਹਾਂਜੀ, ਮੈਂ ਵੀ ਪੈਣੀ ਹੈ ਜੀ।
ਹਾਂਜੀ ਲੈ ਹੁਣ ਸੌਰ ਕੜਿਆ ਭਲਾਂ ਦੀ ਚੰਗਾ ਰਿਹਾ ਤੂੰ ਹੈ। ਉਦੋਂ ਮੇਰੇ ਨਾਲ ਵਰਤਦਾ ਨਹੀਂ ਸੀ, ਹੁਣ ਹੱਥ ਮਚਾਉਂਦਾ ਫਿਰਦਾ ਹੈ। ਉਦੋਂ ਕਹਿ ਦਿੰਦਾ, ਮੈਂ ਕਿਹਾ ਬਾਰੀ ਬੱਟੇ ਪਕਾ ਲਾ ਓਏ, ਨਾ ਜੀ ਚੜਾਈ ਐ। ਹੁਣ ਚੜਾਈ ਪੁੱਛਣ ਵਾਲਾ ਹੋਵੇ, ਇਹਦੀ ਵੀਡੀਓ ਜੀ ਬਣਾ ਕੇ ਨਾ ਵਾਇਰਲ ਕਰਨੀ ਹੋਵੇ, ਵੇਖੋ ਕੰਮ ਦੇਖੋ ਇਹਦੇ ਹੈਂ। ਉਹ ਕਹਿੰਦਾ ਚੰਡੀਗੜ੍ਹ ਦੀਆਂ ਰੋਟੀਆਂ ਆਪ ਲਾ ਕੇ ਖਵਾਉਂਦਾ। ਚੱਲ ਆਪਾਂ ਨੂੰ ਰੋਟੀ ਮਿਲ ਜੂ, ਆਪਾਂ ਨੇ ਕੀ ਲੈਣਾ, ਚੁੱਪੀ ਭਲੀ ਆ, ਪਰ ਢੱਕ ਦੇ, ਆਪ ਦੀ ਇੱਜ਼ਤ ਹੀ ਨੰਗੀ ਹੁੰਦੀ ਐ। ਆ ਕਿੱਧਰ ਫਿਰਦੀ ਐ ਓਏ?
ਲੈ ਪਤਾ ਨਹੀਂ ਕਿੱਧਰ ਵਗ ਗਿਆ ਮੈਂ ਸਕੂਟਰੀ ਤੇ। ਜੇਠ ਜੀ
ਉਹ ਹਾਂਜੀ ਮੈਡਮ ਜੀ।
ਆ ਜਾਓ, ਮੈਂ ਤਾਂ ਐਕਟਿਵਾ ਤੇ ਆਈ ਆ ਐਡੀ ਦੂਰ ਤੁਹਾਨੂੰ ਮਿਲਣ। ਕੀ ਕਰੀ ਜਾਂਦੇ ਹੋ?
ਆ ਤੂੰ ਕਿੱਧਰ ਚੱਕੀ ਫਿਰਦੀ ਹੈਗੀ?
ਮੈਂ ਚੱਕ ਲਈ ਘਰੋਂ।
ਕਹਿਲਾ ਕਿੱਥੇ ਆ ਮੈਂਬਰ ਆਪ?
ਮੈਂਬਰ ਤਾਂ ਕਿਸੇ ਦੇ ਰੌਲੇ 'ਚ ਗਿਆ ਹੋਇਆ।
ਹੈਂ, ਤੂੰ ਕੱਲੀ ਫਿਰਦੀ ਆ ਫਿਰ ਇੱਧਰ?
ਮੈਂਬਰ ਤਾਂ ਕਿਸੇ ਦੇ ਰੌਲੇ 'ਚ। ਮੈਂ ਤਾਂ ਉਹਨੇ ਮੈਨੂੰ ਕਿਹਾ ਤੀ, ਕਹਿੰਦਾ ਗੇੜਾ ਮਾਰਿਆ ਹੀ, ਕਹਿੰਦਾ ਵੀਰੇ ਕੋਲੇ। ਮੈਂ ਕਿਹਾ ਚੱਲ ਮਾਰ ਆਉਂਗੀ ਬਾਈ।
ਬਾਵਾ ਲੈ ਆਈ ਤੂੰ ਐਡੇ ਟਿੱਬਿਆਂ 'ਚ, ਦੱਸ ਇੱਥੇ ਕੀ ਲੈਣ ਆਈ ਆ ਕੁੜੇ?
ਲੈ ਦੱਸ ਕਿਉਂ ਹੋਰ ਬੈਠਾ ਤੇਰੇ ਕੋਲ ਕੋਈ ਵੀ ਮੇਰੇ ਬਾਰੇ ਡਰ ਗਿਆ ਨਾ।
ਹੈਂ, ਹੋਰ ਕੋਈ ਚਾਹ ਪਾਣੀ ਨਹੀਂ ਲੈ ਕੇ ਆਈ?
ਚਾਹ ਪਾਣੀ ਤਾਂ ਡਿੱਗੀ ਚਾਹ ਕੱਢ ਕੇ ਦੇ ਦਿੰਨੀ ਆ, ਕੋਈ ਨਾ।
ਅੱਛਾ ਅੱਛਾ, ਚਾਹ ਪਾਣੀ ਲੈ ਕੇ ਆਈ ਆ।
ਹਾਂ ਚਾਹ ਪਾਣੀ ਵੀ ਲੈ ਕੇ ਆਈ ਆ। ਆਹ ਕੀ ਪਾ ਰੱਖਿਆ ਤਾ ਖੇਤਾਂ 'ਚ ਵੀ ਬੈਗ?
ਅੱਛਾ, ਹੈਂ, ਇਹ ਅੱਜ ਤਾਂ ਬਾਹਲੀ ਤਗੜੀ ਚੀਜ਼ ਹੈ ਆ ਮੈਨੂੰ।
ਕੀ ਥਿਆ ਗਿਆ, ਕੀ ਥਿਆ ਗਿਆ?
ਹੈਂ, ਆਹ ਦੇਖ
ਇਹ ਕੀ ਆ ਵੇ?
ਆ ਹੱਥ ਨਹੀਂ ਲਾਉਣਾ, ਕੋਈ ਤਗੜੀ ਚੀਜ਼ ਐ।
ਦਿਖਾ ਤਾਂ ਦੇ। ਇਹ ਤਾਂ ਐਂ ਲੱਗਦਾ ਜਿਵੇਂ ਮਣੀ ਹੁੰਦੀ ਆ।
ਬਸ ਜਿਵੇਂ ਮਰਜ਼ੀ ਲੈ ਲੈ, ਬਾਹਲੀ ਤਗੜੀ ਚੀਜ਼ ਐ।
ਲੈ ਫਿਰ ਮੈਨੂੰ ਦਿਖਾ ਤਾਂ ਦੇ, ਹੱਥ 'ਚ ਫੜਾ ਕੇ।
ਘਰੇ ਜਾ ਕੇ ਦੇਖਾਂਗੇ ਇਕੱਠੇ ਬਹਿ ਕੇ। ਹੁਣ ਇੱਥੇ ਕੋਈ ਲੈ ਕੋਈ ਖੋ ਕੇ ਉੱਡ ਜੂ, ਇੱਥੇ ਟਿੱਬੇ ਆਏ, ਐ ਨਹੀਂ ਪਤਾ ਕਿੱਧਰੋਂ ਕੋਈ ਬਾਜੀ ਮਾਰ ਜੇ।
ਉਰੇ ਕੀ ਹੁੰਦਾ? ਲੈ ਉਰੇ ਤਾਂ ਦੂਰ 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 ਤੱਕ ਲੈ ਕੋਈ ਦੀਂਦਾ ਇੱਥੇ।
ਤਾਂ ਤਾਂ ਤੈਨੂੰ ਕਹਿੰਦੀ ਤੂੰ ਇੱਧਰ ਕੱਲੀ ਕਿੱਧਰ ਫਿਰਦੀ ਹੈਗੀ?
ਬੇ ਮੈਂ ਤਾਂ ਤੇਰਾ ਵੀਰਾ ਮੈਨੂੰ ਦਿਖਾ।
ਉਹ ਨਸ਼ੇ ਪੱਤੇ ਵਾਲੇ ਫਿਰਦੇ ਆ ਕਿ ਕੀ ਲੈਣਾ ਵਿੱਚੇ ਆਹ ਲੈ ਜੂ।
ਮੈਂ ਉਹ ਕਹਿੰਦਾ ਚਾਹ ਪਾਣੀ ਫੜਾਇਆ ਈ, ਕਹਿੰਦਾ ਖੇਤ ਉਹਨੇ ਮੋਟਰ ਛੱਡੀ ਹੋਈ ਆ, ਮੈਂ ਕਿਹਾ ਚੱਲ ਚਾਹ ਪਾਣੀ ਫੜਾਇਆ।
ਉਹ ਤਾਂ ਕੋਈ ਨਹੀਂ ਕਹਿੰਦਾ, ਉਹਦੇ ਨਾਲ ਤਾਂ ਇੱਟ ਕੁੱਤੇ ਦਾ ਬੈਰ ਹੈਗਾ। ਤੂੰ ਆਪ ਹੀ ਆਈ ਹੋਏਂਗੀ ਭਰਜਾਈ ਕਰਦੀ ਐ ਤਾਂ ਮੋਹ ਤਾਂ ਹਨਾ ਆਉਂਦਾ ਐ।
ਲੈ ਫਿਰ ਹੁਣ ਮੇਰੀ ਗੱਲ ਸੁਣ, ਤੂੰ ਤੜਕੇ ਦਾ ਖੇਤ 'ਚ ਖੱਪ ਰਿਹਾ, ਰੋਟੀ ਟੁੱਕ ਤਾਂ ਤੈਨੂੰ ਫੜਾ ਕੇ ਜਾਣਾ।
ਅੱਛਾ ਤੂੰ ਤਾਂ ਕਹਿ ਨਾਲੋਂ 100 ਗੁਣਾ ਚੰਗੀ। ਆ ਜਾ ਬਹਿ ਜਾ, ਉੱਤਰ ਹੁਣ ਇੱਥੇ ਹੀ ਬੈਠੀ ਰਹੇਂਗੀ।
ਫੇਰ ਨਾ ਮੈਂ ਤਾਂ ਬਹਿ ਜਾਣੀ, ਮੈਂ ਤਾਂ ਤੈਨੂੰ ਹਾਕਾਂ ਮਾਰੀ ਜਾਂਦੀ ਸੀ, ਤੂੰ ਮੈਨੂੰ ਕਿਤੇ ਦਿਖਿਆ ਨਹੀਂ, ਮੈਂ ਹਾਰ ਕੇ ਉੱਤੀ ਬਹਿ ਗਈ।
ਆ ਫੋਨ ਜਾ ਮਾਰਦੀ ਨਾ,
ਮੈਂ ਫੋਨ ਮੈਂ ਚ ਡਿੱਗੀ ਚ ਹੀ ਪਾ ਲਿਆਈ ਮਹਾ।
ਇੱਥੇ ਹੀ ਬਹਿ ਜਾ, ਮੰਜਾ ਤਾਂ ਫਿਰ ਉੱਥੋਂ ਚੱਕ ਕੇ ਲਿਆਉਣਾ ਪਊਗਾ।
ਚੱਲ ਉਰੀ ਬਹਿ ਜਾ। ਆਏ ਹਾਏ ਵੇ ਆ ਵੀ ਪੱਲੀ ਤੇ ਵਧੀਆ ਵਸਾ ਰੱਖੀ ਐ, ਮੈਂ ਖੱਬਲਾਂ 'ਚ ਨਾ ਬੈਠ।
ਨਾ ਮੈਨੂੰ ਐਂ ਦੱਸ, ਇਹ ਤਾਂ ਕੋਈ ਸਾਡਾ ਤਾਂ ਰੋਜ਼ ਦਾ ਕੰਮ ਹੈਗਾ।
ਹਾਂ।
ਨਾ ਰਾਤ ਤੈਨੂੰ ਕਹਿ ਕੀ ਬੋਲੀ ਜਾਂਦਾ ਸੀਗਾ?
ਕਦੋਂ?
ਰਾਤ ਚੂੰ ਮੈਂ ਜੀ ਖਾਸੀ ਹੋਈ ਹੈਗੀ ਤੁਹਾਡੀ।
ਮੈਂ ਉਦੋਂ ਤਾਂ ਰੋਜ਼ ਦਾ ਹੀ ਕੰਮ ਹੈ।
ਕਿਉਂ, ਕੀ ਕਹਿੰਦਾ ਸੀ?
ਬਈ ਨਸ਼ਾ ਜ਼ਿਆਦਾ ਕੀਤਾ ਹੋਇਆ ਤੀ, ਮੈਂ ਕਹਿਤਾ ਭਾਈ ਤੂੰ ਨਸ਼ਾ ਕਰਦਾ, ਮੈਨੂੰ ਕਹਿੰਦਾ ਤੂੰ ਮੇਰੇ ਭਾਈ ਨਾਲ ਗਲਤ ਹੈ।
ਆ ਲੈ ਦੂਸਣ ਲਾਉਂਦਾ ਹੈ।
ਲਾਹੌਰ। ਹੋਰ
ਕਮਾਲ ਦੀ ਗੱਲ ਹੈ ਸੱਜਰਾ ਹੈ।
ਪੁੱਛ ਲਈ ਚਾਹੇ ਤੂੰ ਬਿਠਾ ਕੇ ਚਾਰ ਬੰਦੇ, ਮੈਂ ਤਾਂ ਕਹਿਤਾ ਤੀ ਮਹਾ ਮੈਂ ਬੰਦੇ ਸੱਦੂ ਤੜਕੇ, ਮਹਾ ਮੈਂ ਬਿਠਾ ਕੇ ਪੁੱਛੂੰਗੀ।
ਤੂੰ ਸੱਦਣੇ ਸੀ ਫਿਰ।
ਫਿਰ ਆਪ ਤਾਂ ਨਿਕਲ ਗਿਆ, ਹੁਣ ਮੈਂ ਕਿਹਦੇ ਕਿਹਦੇ,
ਤੂੰ ਐਂ ਕਰ, ਵਿਚੋਲੇ ਨੂੰ ਸੱਦ ਜਿਹਨੇ ਤੈਨੂੰ ਲਿਆਤਾ ਸੀਗਾ, ਫਿਰ ਮੈਂ ਦੇਖੀ ਉਹਦੀ ਬੰਬਲੀ ਬਣਾਉਂਦਾ।
ਹੋਰ ਮੈਂ ਹੁਣ ਕਿਹਦੇ ਵਾਸਤੇ ਸਾਦੀ ਬੰਦੇ, ਆਪ ਤਾਂ ਭੱਜ ਗਿਆ।
ਹੈਂ ਕੌਣ ਕੈਲਾ?
ਹੋਰ ਉਹ ਤਾਂ ਭੱਜ ਗਿਆ।
ਇਹ ਮੇਰੇ ਸਾਲ ਕੜਾ ਫਿਰ ਲੱਗਦਾ ਨਾ ਮੇਰੇ ਤੇ, ਤੈਨੂੰ ਮੈਂ ਕਿਹਾ ਸੀਗਾ।
ਉਹ ਬਸ ਕਹਿੰਦਾ ਤੂੰ, ਕਹਿੰਦਾ ਰੋਟੀ ਟੁੱਕ ਮੇਰੇ ਬਰਾਬਰ ਦਾ ਫੜਾਉਣੀ ਆ ਉਹਨੂੰ।
ਫਿਰ ਕਹਿੰਦੇ ਫੜਾਉਣੀ ਆ ਭਾਈ।
ਹਾਂ ਕਹਿੰਦਾ ਤੂੰ ਉਹਦੇ ਨਾਲ ਗਲਤ ਹੈ।
ਅੱਛਾ ਐਂ ਕਹਿੰਦਾ, ਕੋਈ ਨਾ ਤੂੰ ਤਾਂ ਚਾਰ ਬੰਦੇ ਕਰ ਲਈ ਇਕੱਠੇ।
ਹਾਂ ਮੈਂ ਤਾਂ ਕਰ ਲੂੰ, ਹੁਣ ਘਰੇ ਤਾਂ ਰਹੇ, ਮੈਂ ਤਾਂ ਮੇਰੇ ਮੰਮੀ ਡੈਡੀ ਨੂੰ ਸੱਦ ਲੂੰ।
ਅੱਛਾ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਐਂ ਕਹਿਣਾਗਾ, ਆਪਾਂ ਫਿਰ ਇੱਕ ਦਿਨ ਕਿਤੇ ਜਾ ਕੇ ਨਾ ਆਈਏ।
ਹਾਂ। ਹਾਂ। ਕਿੱਥੇ?
ਐ ਲੈ ਚੱਲੀ ਮੈਨੂੰ ਇਹ ਤੇ ਸ਼ਹਿਰ ਸ਼ੂਰ ਬਾਗ ਚੱਲਾਂਗੇ ਆਪਾਂ ਦੋਨੇ।
ਲੋ ਤੈਨੂੰ ਆਉਂਦੀ ਤਾਂ ਹੈਗੀ ਆ। ਤੈਨੂੰ ਨਹੀਂ ਆਉਂਦੀ, ਤੈਨੂੰ ਨਹੀਂ ਆਉਂਦੀ।
ਐਂ ਤਾਂ ਚੱਲ ਚਲਾ ਲੂੰ ਮੈਂ ਵੀ, ਐਂ ਆ ਵੀ ਮਾਨਸਾ ਮੂਨਸਾ ਜਾ ਆਵਾਂਗੇ, ਕੁਛ ਲੈ ਆਵਾਂਗੇ।
ਬਗ ਚੱਲਾਂਗੇ, ਜਾ ਆਵਾਂਗੇ। ਮੈਨੂੰ ਸੂਟ ਦਵਾ ਲਏਗਾ?
ਹਾਂ ਪਾ ਲੇਗੀ?
ਲਾਹੌਰ ਪਾਉਂਗੀ ਨਹੀਂ ਦਵਾਇਆ ਹੋਇਆ ਸੂਟ।
ਲੈ ਫੇਰ ਤਾਂ ਨਜ਼ਾਰਾ ਆਜੂ ਜੇ ਸੂਟ ਪਾ ਲੇਗੀ।
ਬਗ ਚੱਲਾਂਗੇ।
ਚੱਲ ਚੰਗਾ ਫਿਰ, ਹੋਰ ਤਾਂ ਚਾਹ ਚੱਕ ਲਿਆ ਫਿਰ ਆਪਣੀ।
ਹਾਂ ਚਾਹ ਚੱਕ ਲਿਆਉਣੀ ਆ। ਚੱਲ ਮੈਂ ਬਸ ਜਾਨੀ ਆ, ਹੁਣ ਤੂੰ ਖਬਰਾਂ ਕਦੋਂ ਜਾਏਗਾ?
ਹਾਂ ਕਦੋਂ ਕਿ ਜਾਏਂਗੀ? ਹੁਣੀ ਜਾਏਂਗੀ ਕਿ ਮੇਰੇ ਨਾਲ ਹੀ? ਮੈਂ ਤਾਂ ਫਿਰ ਆਥਣੇ ਜਾਊਂਗਾ, ਹਲੇ ਤਾਂ ਫਿਰ ਪਾਣੀ ਪੂਣੀ ਲਾਉਣਾ ਨਾ।
ਹੋਰ ਫਿਰ ਮੈਂ ਤਾਂ ਜਾਨੀ ਆ।
ਚੱਲ
ਉਰੇ ਵੀ ਗਰਮੀ ਲੱਗੀ ਜਾਂਦੀ ਆ, ਉੱਥੋਂ ਐ ਆਈ ਤੀ, ਘਰੇ ਇਕੱਲੀ ਸੀ, ਜੀ ਲੱਗਦਾ ਨਹੀਂ ਸੀ।
ਹਾਂ
ਮੈਂ ਕਿਹਾ ਚੱਲ ਜੇਠ ਜੀ ਕੋਲ ਜਾ ਆਉਣੀ ਆ, ਮੈਂ ਕਿਹਾ ਨਾਲੇ ਚਾਹ ਫੜਾ ਆਉਣੀ ਆ। ਲੈ ਫਿਰ ਤੁਸੀਂ ਚਾਹ ਪੀ ਲਓ, ਟਾਈਮ ਨਾਲ ਹੀ ਆ ਜਿਓ।
ਅੱਛਾ ਹਾਂ ਹਾਂ
ਹੋਰ ਉਹਦਾ ਕੀ ਪਤਾ ਕਦੋਂ ਆਊਗਾ।
ਚੱਲ ਮੈਂ ਤਾਂ ਬਸ ਆ ਦਿਨ ਸੇ ਨੂੰ ਆ ਗਿਆ, ਤੂੰ ਕਿਹੜਾ ਚਾਹ ਪਿਆ।
ਹਾਂ ਦਿਨ ਕਾਹਦਾ ਸੀ ਪਿਆ, ਤੂੰ ਪਹਿਲਾਂ ਹੀ ਆ ਜੀ।
ਹੁਣੀ ਨਾ ਵਗ ਚੱਲਾਂ।
ਹੁਣ ਵਗ ਚੱਲ।
ਲੈ ਆ ਤਾਂ ਤੇਰੀ ਸੇਵ ਹੀ ਬਾਹਲੀ ਤਕੜੀ ਕਰਦੀ ਆ ਓਏ, ਹੋਰ ਕੀ ਭਾਲਦਾ ਤੂੰ? ਸਮਾਂ ਦੀ ਕੈਲੀ ਤੇ ਇਹ ਚ ਫਰਕ ਪਵਾ ਹਨਾ। ਭੇਜੀਏ ਉਹਨੂੰ ਮਿੱਠੂ ਨੂੰ, ਇਹਦੇ ਕੋਲ ਵੀ ਮਾੜੀ ਮੋਟੀ ਲਵੇ ਲੋਵੇ ਲੱਗ ਗਈ, ਇਹਨੂੰ ਕਰ ਵੀ ਮੇਰੇ ਨਾਲ ਗੱਲਬਾਤ, ਫਿਰ ਹੋਰ ਕੀ ਭਾਲਦੇ ਆਪਾਂ? ਜੇ ਹਾਂ ਇਹ ਸੂਤ ਆਉਂਦੀ ਹੈ, ਕਿਹੜੀ ਆਪ ਹੀ ਰੱਖ ਲਾਂਗੇ, ਨਾਲੇ ਚੜ੍ਹਾਈ ਹੋ ਜਾਊਗੀ, ਆਪਾਂ ਕਬਜ਼ਾ ਕਰ ਲਾਂਗੇ। ਤੇ ਦੇਖਦੇ ਆਂ, ਚੱਲ ਮਿੱਠੂ ਨੂੰ ਕਹਿ ਕੇ।